ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਇਸ ਪਰ ਜੁੜ ਗਏ, ਸਭ ਤੋਂ ਪਹਿਲਾਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਅੱਜ ਅਸੀਂ ਗੱਲ ਕਰਦੇ ਹਾਂ ਸਮਾਂ ਕੀ ਹੈ। ਸੋ ਅਸੀਂ ਇਹ ਲੋਕ ਸੋਚਦੇ ਹਾਂ ਕਿ ਸਮੇਂ ਅਨੁਸਾਰ ਕੰਮ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਲੋਕਾਂ ਕੋਲ ਸਮਾਂ ਨਹੀਂ ਹੈ, ਕਿਉਂਕਿ ਨਵਾਂ ਜੋ ਕਿ ਨਵੀਆਂ ਤਕਨੀਕਾਂ ਆਉਣ ਕਰਕੇ ਲੋਕ ਉਸ ਵਿੱਚ ਬਿਜੀ ਹੋ ਗਏ ਨੇ। ਉਹਨਾਂ ਕੋਲ ਵਿਹਲ ਨਹੀਂ ਹੈ, ਕੋਈ ਕੰਮ ਕਰਨ ਦਾ ਕੋਈ ਵੀ ਸਮਾਂ ਨਹੀਂ ਹੈ। ਸੋ ਸਮਾਂ ਇੱਕ ਅਜਿਹੀ ਚੀਜ਼ ਹੈ ਜੋ ਸਾਨੂੰ ਕਦੇ ਸਾਨੂੰ ਵਿਹਲਾ ਨਹੀਂ ਰਹਿਣ ਦਿੰਦਾ, ਕਦੇ ਸਾਨੂੰ ਵਿਹਲਾ ਰਹਿਣ ਦਿੰਦਾ ਹੈ। ਸੋ ਹਮੇਸ਼ਾ ਸਮੇਂ ਦੀ ਕਦਰ ਕਰਿਆ ਕਰੋ। ਅਸੀਂ ਕਹਿੰਦੇ ਹਾਂ ਕਿ ਸਮੇਂ ਨਾਲ ਹੀ ਬੰਦੇ ਨੂੰ ਜੋ ਕਿ ਚੇਂਜ ਹੋਣਾ ਚਾਹੀਦਾ, ਸੋ ਬਹੁਤ ਠੀਕ ਗੱਲ ਹੈ, ਪਰੰਤੂ ਉਹਨਾਂ ਚੇਂਜ ਤਾਂ ਹੋਵੇਗੀ, ਬੰਦਾ ਕਿ ਦੂਜੀ ਗੱਲ ਦੂਜਿਆਂ ਬਾਰੇ ਹੀ ਭੁੱਲ ਜਾਵੇ। ਸੋ ਹਮੇਸ਼ਾ ਸਮੇਂ ਦੇ ਹਿਸਾਬ ਨਾਲ ਚੱਲੋ। ਤੁਹਾਨੂੰ ਪਤਾ ਹੀ ਕਿ ਸਮਾਂ ਇੱਕ ਵਾਰ ਲੰਘ ਗਿਆ ਤਾਂ ਮੁੜ ਕੇ ਕਦੇ ਨਹੀਂ ਆਉਣਾ। ਪਰਮਾਤਮਾ ਦੇ ਕਰ ਕਿੰਨੇ ਉਸਨੇ ਚੱਕਰ ਬਣਾਇਆ ਹੈ ਕਿ ਜੋ ਦਿਨ ਇੱਕ ਵਾਰ ਢਲ ਜਾਂਦਾ, ਮੁੜ ਕੇ ਵਾਪਸ ਨਹੀਂ ਆਉਂਦਾ, ਚਾਹੇ ਉਸਨੂੰ ਲੱਖਾਂ ਕਰੋੜਾਂ ਸਾਲ ਕਿਉਂ ਨਾ ਲੱਗ ਜਾਣ। ਅਤੇ ਇਹ ਜੋ ਕਿ ਸਮਾਂ, ਸਮੇਂ ਦੀ ਜੇ ਤੁਸੀਂ ਦੇਖੋਗੇ, ਸੂਈ ਕਦੇ ਵੀ ਪਿੱਛੇ ਨਹੀਂ ਮੁੜਦੀ, ਹਮੇਸ਼ਾ ਉਹ ਅੱਗੇ ਰਾਹ ਰਾਹ ਵੱਲ ਤੁਰਦੀ ਹੈ। ਸੋ ਸਾਨੂੰ ਵੀ ਹਮੇਸ਼ਾ ਸਮੇਂ ਅਨੁਸਾਰ ਅੱਗੇ ਵਧਣਾ ਚਾਹੀਦਾ ਹੈ, ਤਾਂ ਹੀ ਅਸੀਂ ਸੋਚਾਂਗੇ ਕਿ ਸਾਡੇ ਕੋਲ ਸਾਨੂੰ ਹਮੇਸ਼ਾ ਜ਼ਿੰਦਗੀ ਵਧੀਆ ਜਿਉਣੀ ਸੌਖੀ ਹੋ ਜਾਵੇਗੀ। ਜ਼ਿੰਦਗੀ ਵਿੱਚ ਹਮੇਸ਼ਾ ਔਖੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ, ਜੋ ਕਿ ਸਮੇਂ ਅਨੁਸਾਰ ਢਲ ਜਾਂਦੀਆਂ ਨੇ। ਸਾਨੂੰ ਬਿਨਾਂ ਕਿਸੇ ਮੁਸੀਬਤ ਦੇ ਕਰਕੇ ਹਮੇਸ਼ਾ ਹਾਰਾਂ ਨੂੰ ਜ਼ਿੰਦਗੀ ਵਿੱਚ ਬਦਲਣਾ ਚਾਹੀਦਾ ਹੈ। ਧੰਨਵਾਦ।